ਭਗਵੰਤ ਮਾਨ ਦੀ ਸਰਕਾਰ ਭਲਾ- ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਧੋਖਾ ਕਰਕੇ, ਝੂਠ ਬੋਲ ਕੇ ਸੱਤਾ ਵਿੱਚ ਆਈ ਸੀਗੀ ਔਰ ਇਹਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਏਗਾ। ਅੱਜ ਪੈਨਸ਼ਨਰ ਚਾਲੀ ਹਜ਼ਾਰ ਮਰ ਗਏ ਔਰ ਉਹਨਾਂ ਦੇ ਬਕਾਏ ਅੱਠ ਅੱਠ ਦਸ ਦਸ ਲੱਖ ਰੁਪਈਆ ਕੱਲੇ ਕੱਲੇ ਦਾ ਖੜਾ ਹੈ, ਪੈਂਡਿੰਗ ਡੀਏ ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ। ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ ਅਹ, ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟਾਵਾ ਕਰਨ ਵਾਸਤੇ ਪਹੁੰਚੇ।
ਹੋਰ।
ਪਹੁੰਚਣ ਦੇ ਲਈ ਪੂਰੇ ਸਾਂਝੇ ਫਰੰਟ ਵੱਲੋਂ ਤੇ ਇਸ ਮੰਚ ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਨਾਲ ਹੀ ਇਸ ਗੱਲ ਦੀ ਉਮੀਦ ਕੀਤੀ ਜਾਂਦੀ ਆ ਕਿ ਸਾਂਝੇ ਫਰੰਟ ਦੇ ਮਸਲੇ ਵੱਡੇ ਆ। ਤੁਸੀਂ ਤੇ ਅਸੀਂ ਸਾਰੇ ਇਸ ਗੱਲ ਨੂੰ ਸਮਝਦੇ ਆ ਬੜੀ ਬਰੀਕੀ ਦੇ ਨਾਲ। ਸੋ ਇਸ ਲਈ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਛੱਬੀ ਤਰੀਕ ਦੀ ਸਬ ਕਮੇਟੀ ਦੇ ਨਾਲ ਮੀਟਿੰਗ ਦਿੱਤੀ ਆ, ਪਰ ਮੀਟਿੰਗ ਅਸੀਂ ਪਹਿਲਾਂ ਵੀ ਸਬ ਕਮੇਟੀ ਦੇ ਨਾਲ ਕਰਕੇ ਆਏ ਆ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲਣਾ, ਕੀ ਨਾ ਨਿਕਲਣਾ, ਇਹ ਸਮੇਂ ਤੋਂ ਪਹਿਲਾਂ ਕੀਤੀ ਹੋਈ ਗੱਲ ਹੋਊਗੀ। ਪਰ ਜਿਸ ਤਰ੍ਹਾਂ ਦੀ ਇਸ ਸਰਕਾਰ ਨੇ ਕਾਰਪੋਰੇਟ ਪੱਖੀ ਨੀਤੀ ਜਿਹੜੀ ਅਪਣਾਈ ਹੋਈ ਆ, ਜੋ ਨੀਤ ਇਹ ਲੈ ਕੇ ਚੱਲੀ ਆ, ਉਸ ਨੀਤ ਤੋਂ ਸਾਫ਼ ਲੱਗਦਾ ਬਈ ਇਹੋ ਜਿਹੇ ਹਜੇ ਹੋਰ ਬ- ਅਨੇਕਾਂ ਇਕੱਠ ਤੁਹਾਨੂੰ ਕਰਨੇ ਪੈਣਗੇ ਤੇ ਉਹਨਾਂ ਇਕੱਠਾਂ ਦੇ ਲਈ ਸਾਂਝਾ ਫਰੰਟ ਤੁਹਾਡੇ ਤੋਂ ਸਾਰਿਆਂ ਤੋਂ ਇਹ ਉਮੀਦ ਕਰਦਾ ਬਈ ਤੁਸੀਂ ਇਹਦੇ ਨਾਲੋਂ ਵੀ ਵੱਧ ਭਰਵੀਂ ਸ਼ਮੂਲੀਅਤ ਜਿਹੜੀ ਉਹਨਾਂ ਸਾਂਝੇ ਫਰੰਟ ਦੇ ਇਕੱਠਾਂ ਦੇ ਵਿੱਚ ਕਰੋਗੇ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਸਾਂਝੇ ਫਰੰਟ ਦੇ ਕਨਵੀਨਰਸ ਵੱਲੋਂ, ਕੋ ਕਨਵੀਨਰਸ ਵੱਲੋਂ, ਆਜ਼ਾਦ ਧਿਰਾਂ ਵੱਲੋਂ ਤੇ ਇਸ ਮੰਚ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਤਗੜਾ ਹੱਲਾ ਲੈ ਕੇ ਆਏ ਹੋ। ਲਾਜ਼ਮੀ ਤੌਰ ਤੇ ਆਪਾਂ ਇਸ ਹੱਲੇ ਨੂੰ ਜਦੋਂ ਬਾਜ਼ਾਰਾਂ 'ਚ ਜਾਵਾਂਗੇ, ਸਰਕਾਰ ਨੂੰ ਪਿਛਲਖੁਰੀ ਭੱਜਣ ਭੱਜਣ ਲਈ ਮਜਬੂਰ ਕਰਾਂਗੇ। ਤੁਹਾਨੂੰ ਇੱਕੋ ਬੇਨਤੀ ਹੈ, ਕੋਈ ਵੀ ਸਾਥੀ ਇੱਥੇ ਬੈਠੇ ਹੋ ਨਾ, ਪੈਦਲ ਜਾਣਾ ਹੈ। ਜਿਹੜੀਆਂ ਵੱਡੀਆਂ ਉਮਰਾਂ ਦੇ ਸਾਥੀ ਹੋਣਗੇ, ਉਹ ਜ਼ਰੂਰ ਆਪਣੀ ਗੱਡੀ ਲੈ ਆਇਓ ਪਿੱਛੇ, ਵਾਪਸ ਨਾ ਮੁੜ ਕੇ ਜਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਭੈਣੋ ਤੇ ਭਰਾਓ, ਅੱਜ ਸਾਡਾ ਇੱਥੇ ਆਉਣ ਦਾ ਮਕਸਦ ਬੜਾ ਸਪਸ਼ਟ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸੜਕਾਂ ਦੇ ਉੱਤੇ ਨੇ, ਤੇ ਆਹ ਭਗਵੰਤ ਮਾਨ ਦੀ ਸਰਕਾਰ ਜਿਹਨੇ ਇੱਕ ਨਹੀਂ ਅਨੇਕਾਂ ਮੀਟਿੰਗਾਂ ਕੈਬਨਿਟ ਸਬ ਕਮੇਟੀ ਨੇ ਕੀਤੀਆਂ ਤੇ ਇਹਨਾਂ ਦੇ ਮੰਤਰੀਆਂ ਨੇ ਕੀਤੀਆਂ, ਪਰ ਅੱਜ ਹੈਰਾਨੀ ਨਾਲ ਕਹਿਣਾ ਪੈ ਰਿਹਾ, ਦੁੱਖ ਨਾਲ ਕਹਿਣਾ ਪੈ ਰਿਹਾ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਇੱਕ ਵੀ ਮੰਗ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ। ਜਿਨ੍ਹਾਂ ਮੰਗਾਂ ਦਾ ਸਰਕਾਰ ਲੱਖਾਂ ਰੁਪਏ ਦੇ ਹੋਰਡਿੰਗ ਲਾ ਕੇ, ਬੋਰਡ ਲਾ ਕੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ ਵੀ ਅਸੀਂ ਹਜ਼ਾਰਾਂ ਮੁਲਾਜ਼ਮ ਪੱਕੇ ਕਰ ਦਿੱਤੇ, ਪਰ ਅਸਲ ਮਾਇਨਿਆਂ ਦੇ ਵਿੱਚ ਜਿਹੜੀ ਉਹ ਪਾਲਿਸੀ ਲੈ ਕੇ ਆਏ ਆ, ਉਹਦੇ ਨਾਲ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ। ਜਿਨ੍ਹਾਂ ਭੈਣਾਂ ਬਾਰੇ ਕਹਿ ਰਹੇ ਨੇ ਮਾਣ ਭੱਤੇ ਦੇ ਕੰਮ ਕਰਦੀਆਂ, ਇਨਸੈਂਟਿਵ ਤੇ ਕੰਮ ਕਰਦੀਆਂ, ਇਹਨਾਂ ਦੇ ਭੱਤੇ ਦੁੱਗਣੇ ਕਰਾਂਗੇ, ਇੱਕ ਵੀ ਪੈਸੇ ਦਾ ਇਜ਼ਾਫਾ ਅੱਜ ਤੱਕ ਨਹੀਂ ਕੀਤਾ ਗਿਆ। ਆਹ ਪੈਨਸ਼ਨ ਜਿਹੜੇ ਅੱਸੀ ਅੱਸੀ ਸਾਲ ਦੇ ਸੜਕਾਂ ਤੇ ਰੁਲ ਰਹੇ ਨੇ, ਜਿਨ੍ਹਾਂ ਦੀ ਇਹ ਉਮਰ ਘਰਾਂ 'ਚ ਬੈਠ ਕੇ ਆਰਾਮ ਨਾਲ ਜ਼ਿੰਦਗੀ ਕੱਟਣ ਦੀ ਹੈ, ਅੱਜ ਕੀ ਇਹਨਾਂ ਦਾ ਕਸੂਰ ਹੈ? ਪੇ ਕਮਿਸ਼ਨ ਰਿਕਮੈਂਡ ਕਰ ਰਿਹਾ ਹੈ ਵੀ ਇਹਨਾਂ ਦੀ ਪੈਨਸ਼ਨ ਦੋਹਰਾਈ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਕੀਤੀ ਜਾਵੇ, ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਹੈ। ਅਸੀਂ ਇਹ ਕਹਿ ਰਹੇ ਹਾਂ, ਸਾਡਾ ਮਹਿੰਗਾਈ ਭੱਤਾ ਕੇਂਦਰ ਨਾਲ ਲਿੰਕਡ ਹੈ, ਇਹਨੂੰ ਲਿੰਕ ਰਹਿਣ ਦਿੱਤਾ ਜਾਵੇ। ਅੱਜ ਸਾਡਾ ਤੇਰਾਂ ਪਰਸੈਂਟ ਮਹਿੰਗਾਈ ਭੱਤਾ ਠੰਡੇ ਬਸਤੇ 'ਚ ਪਾ ਕੇ ਰੱਖ ਦਿੱਤਾ ਗਿਆ ਹੈ। ਅੱਜ ਨੌਂ ਸਾਲ ਬੀਤ ਜਾਣ ਦੇ ਬਾਅਦ ਵੀ ਪੇ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ, ਤੇ ਪੇ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਲ ਕੇ ਰੱਖ ਦਿੱਤੇ, ਤੇ ਕਦੇ ਕਹਿ ਰਹੇ ਛੱਤੀ ਕਿਸ਼ਤਾਂ ਤੇ ਕਦੇ ਬਿਆਲੀ ਕਿਸ਼ਤਾਂ, ਲੋਕੀ ਆਪਣੇ ਬਕਾਏ ਭੁੱਲ ਗਏ ਨੇ। ਅੱਜ ਜਿਹੜੇ ਨਵੇਂ ਸਾਡੇ ਧੀਆਂ ਭੈਣ ਭਰਤੀ ਹੋ ਰਹੇ ਨੇ, ਉਹਨਾਂ ਨੂੰ ਕੇਂਦਰ ਦੇ ਸਕੇਲਾਂ ਨਾਲ ਨੂੜਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ ਤਿੰਨ ਸਾਲ ਮੁੱਢਲੀ ਤਨਖਾਹ ਥੋਪੀ ਜਾ ਰਹੀ ਹੈ ਜ਼ਬਰਦਸਤੀ। ਇਸ ਦੇ ਬਾਵਜੂਦ ਹਾਈ ਕੋਰਟਾਂ, ਸੁਪਰੀਮ ਕੋਰਟਾਂ ਹੱਕ 'ਚ ਫੈਸਲੇ ਦੇ ਰਹੀਆਂ ਮੁਲਾਜ਼ਮਾਂ ਦੇ, ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ। ਉਹ ਤੋਂ ਬਾਅਦ ਐਲਪੀਆਂ ਪਾ ਰਹੇ, ਅਗਲੀਆਂ ਕੋਰਟਾਂ 'ਚ ਜਾ ਰਹੇ ਹੈ। ਇਸ ਕਰਕੇ ਤੁਹਾਡਾ ਗੁੱਸਾ ਬੜਾ ਜਾਇਜ਼ ਹੈ, ਜਿਹੜਾ ਅਸੀਂ ਅੱਜ ਇਹ ਜਿਮਨੀ ਚੋਣ ਦੇ ਦੌਰਾਨ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ। ਅਸੀਂ ਕਿਸੇ ਗੱਲ ਤੋਂ ਭੱਜਦੇ ਨਹੀਂ। ਸਾਡਾ ਬੜਾ ਸਪਸ਼ਟ ਐਲਾਨ ਹੈ ਵੀ ਮੀਟਿੰਗ ਅਸੀਂ ਮੁੱਖ ਮੰਤਰੀ ਨਾਲ ਕਰਨੀ ਹੈ। ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ, ਉਹ ਸਾਨੂੰ ਪਰਵਾਹ ਨਹੀਂ, ਕਿਉਂਕਿ ਅਸੀਂ ਪਿਛਲੇ ਪੱਚੀ ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਹਾਂ। ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਜਾਵਾਂਗੇ। ਇਕੱਲੇ ਵਾਅਦੇ ਸਾਡੇ ਨਾਲ ਨਹੀਂ ਕੀਤੇ, ਲੋਕਾਂ ਨਾਲ ਵੀ ਵਾਅਦੇ ਕੀਤੇ ਐ। ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਮਹਿੰਗਾਈ ਤੇ ਨੱਥ ਪਾਵਾਂਗੇ, ਨਸ਼ਿਆਂ ਤੇ ਅਸੀਂ ਪਾਬੰਦੀ ਲਾਵਾਂਗੇ। ਅੱਜ ਘਰ ਘਰ ਨਸ਼ਾ ਵਿਕ ਰਿਹਾ ਹੈ ਤੇ ਮੰਤਰੀ ਤੇ ਪੁਲਿਸ ਦੀਆਂ ਧਾੜਾਂ ਨਾਲ ਵਿਕਾ ਰਹੀਆਂ ਨੇ। ਅੱਜ ਇਹ ਜਿਹੜਾ ਅਮਨ ਕਾਨੂੰਨ ਦੀ ਗੱਲ ਕਰਦੇ ਨੇ, ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ
ਵਾਅਦੇ ਤੋਂ ਮੁੱਕਰਨ ਵਾਲੀ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ।
ਦਫਾ ਕਰੋ, ਦਫਾ ਕਰੋ। ਦਫਾ ਕਰੋ, ਦਫਾ ਕਰੋ।